ਅੱਜ ਮੈਂ ਤੁਹਾਨੂੰ ਪੈਸੇ ਦੀ ਇੱਕ ਅਜਿਹੀ ਸੱਚਾਈ ਦੱਸਣ ਜਾ ਰਿਹਾ ਹਾਂ ਜੋ ਹਜ਼ਾਰਾਂ ਲੋਕਾਂ ਨੂੰ ਪਤਾ ਹੀ ਨਹੀਂ ਹੁੰਦੀ, ਅਤੇ ਜਿਨ੍ਹਾਂ ਨੂੰ ਸਮਝ ਆ ਜਾਂਦੀ ਹੈ, ਉਹ ਕਦੇ ਮੁਸ਼ਕਲ ਵਿੱਚ ਜੀਵਨ ਨਹੀਂ ਜਿਉਂਦੇ। ਅਸੀਂ ਸਾਰੇ ਪੈਸਾ ਕਮਾਉਂਦੇ ਹਾਂ, ਪਰ ਸਵਾਲ ਇਹ ਨਹੀਂ ਕਿ ਅਸੀਂ ਕਿੰਨਾ ਕਮਾਉਂਦੇ ਹਾਂ। ਅਸਲ ਸਵਾਲ ਹੈ ਅਸੀਂ ਕਿੰਨਾ ਬਚਾ ਪਾਉਂਦੇ ਹਾਂ। ਤੇ ਇਸ ਤੋਂ ਵੱਡਾ ਸਵਾਲ, ਕੀ ਉਹ ਬਚਿਆ ਹੋਇਆ ਪੈਸਾ ਸਾਡੇ ਲਈ ਕਮਾਈ ਕਰਦਾ ਹੈ? ਅਸੀਂ ਬਚਪਨ ਤੋਂ ਇੱਕ ਗੱਲ ਸੁਣਦੇ ਆ ਰਹੇ ਹਾਂ ਕਿ ਮਿਹਨਤ ਕਰੋ, ਪੜ੍ਹੋ ਲਿਖੋ, ਨੌਕਰੀ ਕਰੋ ਤੇ ਪੈਸਾ ਕਮਾਓ। ਅਸੀਂ ਇਹੀ ਕਰਦੇ ਹਾਂ, ਮਿਹਨਤ ਕਰਦੇ ਹਾਂ, ਕਦੇ ਨੌਕਰੀ 'ਚ, ਕਦੇ ਬਿਜ਼ਨਸ 'ਚ, ਸਵੇਰ ਤੋਂ ਸ਼ਾਮ ਤੱਕ ਜੁੱਤੀਆਂ ਘਸਾ ਦਿੰਦੇ ਹਾਂ। ਤੇ ਇਸ ਦਾ ਨਤੀਜਾ ਕੀ? ਪੈਸਾ ਆਉਂਦਾ ਹੈ, ਪਰ ਜ਼ਿਆਦਾ ਦੇਰ ਨਹੀਂ ਰੁਕਦਾ। ਜਿਵੇਂ ਪੈਸਾ ਆਉਂਦੇ ਹੀ ਬਿੱਲ, ਈ ਐਮ ਆਈ, ਖਰਚੇ, ਫਰਜ਼, ਜ਼ਿੰਮੇਵਾਰੀਆਂ ਸਾਰਾ ਕੁਝ ਖਾ ਜਾਂਦਾ ਹੈ। ਪਰ ਫਿਰ ਕੁਝ ਲੋਕ ਹੁੰਦੇ ਹਨ ਜੋ ਸਾਡੇ ਤੋਂ ਘੱਟ ਮਿਹਨਤ ਕਰਦੇ ਹਨ, ਪਰ ਸਾਡੇ ਤੋਂ ਬਹੁਤ ਜ਼ਿਆਦਾ ਕਮਾਉਂਦੇ ਹਨ। ਇਹ ਕਿਉਂ ਹੁੰਦਾ ਹੈ? ਕਿਉਂਕਿ ਉਹ ਇੱਕ ਗੱਲ ਸਿੱਖ ਲੈਂਦੇ ਹਨ ਜੋ ਸਾਨੂੰ ਕਿਸੇ ਨੇ ਸਿਖਾਈ ਨਹੀਂ। ਅਸੀਂ ਪੈਸੇ ਲਈ ਕੰਮ ਕਰਦੇ ਰਹੇ, ਉਹ ਪੈਸੇ ਨੂੰ ਆਪਣੇ ਲਈ ਕੰਮ ਕਰਾਉਂਦੇ ਰਹੇ। ਇਹੀ ਫਰਕ ਹੈ ਕਮਾਉਣ ਵਾਲਿਆਂ ਅਤੇ ਅਮੀਰ ਬਣਨ ਵਾਲਿਆਂ 'ਚ। ਦੁਨੀਆ ਦਾ ਇਹ ਕੌੜਾ ਪਰ ਸੱਚਾ ਨਿਯਮ ਹੈ, ਗਰੀਬ ਪੈਸੇ ਲਈ ਸਾਰੀ ਜ਼ਿੰਦਗੀ ਦੌੜਦਾ ਹੈ, ਅਮੀਰ ਇੱਕ ਵਾਰੀ ਪੈਸੇ ਨੂੰ ਸਿਸਟਮ ਵਿੱਚ ਖੜ੍ਹਾ ਕਰ ਦਿੰਦਾ ਹੈ, ਫਿਰ ਉਹ ਪੈਸਾ ਉਸ ਦੇ ਲਈ ਦੌੜਦਾ ਹੈ। ਸਮਝੋ ਦੋਸਤੋ, ਪੈਸਾ ਅਸੀਂ ਸਿਰਫ ਮਿਹਨਤ ਨਾਲ ਨਹੀਂ ਕਮਾ ਸਕਦੇ, ਪੈਸਾ ਅਸੀਂ ਸਿਆਣਪ ਨਾਲ ਕਮਾ ਸਕਦੇ ਹਾਂ। ਅਤੇ ਸਿਆਣਪ ਦਾ ਮਤਲਬ ਹੁੰਦਾ ਹੈ ਪੈਸੇ ਤੋਂ ਪੈਸਾ ਕਮਾਉਣਾ। ਤੁਸੀਂ ਇਹ ਵੀ ਸੁਣਿਆ ਹੋਵੇਗਾ ਕਿ ਜਦ ਤੱਕ ਤੇਰਾ ਸਮਾਂ ਕੰਮ ਕਰੇਗਾ, ਤੂੰ ਕਮਾਵੇਂਗਾ, ਪਰ ਜਦ ਤੱਕ ਤੇਰਾ ਪੈਸਾ ਕੰਮ ਕਰੇਗਾ, ਤੂੰ ਅਮੀਰ ਬਣ ਜਾਵੇਂਗਾ। ਅਸੀਂ ਅੱਜ ਤੱਕ ਆਪਣਾ ਸਮਾਂ ਵੇਚਦੇ ਰਹੇ ਤੇ ਜਿਨ੍ਹਾਂ ਨੇ ਅਮੀਰੀ ਦੇ ਰਾਹ ਸਿੱਖ ਲਏ, ਉਹਨਾਂ ਨੇ ਆਪਣੇ ਪੈਸੇ ਨੂੰ ਨੌਕਰ ਬਣਾ ਦਿੱਤਾ। ਹੁਣ ਇਹ ਗੱਲ ਸਮਝੋ, ਪੈਸਾ ਤੁਹਾਡੇ ਲਈ ਕਮਾਈ ਤਦ ਬਣਦਾ ਹੈ ਜਦੋਂ ਤੁਸੀਂ ਉਸ ਨੂੰ ਦੋ ਸਿੱਧੇ ਨਿਯਮਾਂ ਤੇ ਚਲਾਉਂਦੇ ਹੋ। ਪਹਿਲਾ, ਪੈਸਾ ਰੁਕੇ, ਬਚੇ। ਦੂਜਾ, ਬਚਿਆ ਹੋਇਆ ਪੈਸਾ ਕਮਾਈ ਲੈ ਕੇ ਆਵੇ। ਪਰ ਅਸੀਂ ਕੀ ਕਰਦੇ ਹਾਂ? ਪੈਸਾ ਬਚਦਾ ਹੈ ਤਾਂ ਅਸੀਂ ਸੋਚਦੇ ਹਾਂ ਖਰਚ ਕਿੱਥੇ ਕਰੀਏ, ਅਤੇ ਜੋ ਪੈਸਾ ਬਚਦਾ ਵੀ ਨਹੀਂ, ਉਸ ਨੂੰ ਈ ਐਮ ਆਈ ਕਰਕੇ ਖਰਚੀ ਜਾ ਰਹੇ ਹਾਂ। ਯਾਦ ਰੱਖੋ, ਪੈਸੇ ਨਾਲ ਪੈਸਾ ਨਹੀਂ ਬਣਦਾ, ਪੈਸੇ ਦੇ ਸਹੀ ਫੈਸਲੇ ਨਾਲ ਪੈਸਾ ਬਣਦਾ ਹੈ। ਧਿਆਨ ਨਾਲ ਸੁਣੋ, ਪੈਸੇ ਦਾ ਗੁਪਤ ਰਾਜ਼ ਹੈ, ਪੈਸਾ ਸੁਰੱਖਿਅਤ ਥਾਂ ਨਹੀਂ ਚਾਹੁੰਦਾ, ਪੈਸਾ ਕੰਮ ਚਾਹੁੰਦਾ ਹੈ। ਤੁਹਾਡੇ ਬਟੂਏ 'ਚ, ਘਰ ਵਿੱਚ, ਬੈਂਕ ਵਿੱਚ ਪਿਆ ਪੈਸਾ ਬੇਰੁਜ਼ਗਾਰ ਹੈ। ਜਦ ਤੱਕ ਉਹ ਬੇਰੁਜ਼ਗਾਰ ਹੈ, ਉਹ ਤੁਹਾਡੇ ਲਈ ਕਮਾਈ ਨਹੀਂ ਬਣਾਏਗਾ, ਅਤੇ ਜਦ ਤੱਕ ਤੁਸੀਂ ਉਸ ਨੂੰ ਨੌਕਰੀ ਨਹੀਂ ਲਾਉਂਗੇ, ਤੁਹਾਡੀ ਜ਼ਿੰਦਗੀ ਸਿਰਫ ਕਮਾਉਣੇ ਤੇ ਖਰਚਣ ਵਿੱਚ ਗੁਜ਼ਰਦੀ ਰਹੇਗੀ। ਇਸ ਲਈ ਅੱਜ ਇਹ ਵੀਡੀਓ ਸਿਰਫ ਪੈਸੇ ਕਿਵੇਂ ਕਮਾਇਆ ਜਾਵੇ ਇਸ ਬਾਰੇ ਨਹੀਂ ਹੈ। ਇਹ ਵੀਡੀਓ ਤੁਹਾਨੂੰ ਸਿਖਾਏਗੀ ਕਿਵੇਂ ਆਪਣਾ ਪੈਸਾ ਤੁਹਾਡੇ ਲਈ ਨਵਾਂ ਪੈਸਾ ਕਮਾਵੇ।
ਕਿਵੇਂ ਪੈਸੇ ਨੂੰ ਸਿਸਟਮ ਵਿੱਚ ਲਗਾਇਆ ਜਾਵੇ, ਕਿਵੇਂ ਤੁਸੀਂ ਇੱਕ ਵਾਰੀ ਖਰਚ ਕਰਕੇ ਕਈ ਵਾਰੀ ਕਮਾ ਸਕਦੇ ਹੋ। ਅੱਜ ਤੋਂ ਜ਼ਿੰਦਗੀ ਦਾ ਨਵਾਂ ਨਿਯਮ ਸਿੱਖੋ ਕਿ ਪੈਸਾ ਮੇਰੇ ਲਈ ਕੰਮ ਕਰੇਗਾ, ਨਾ ਕਿ ਮੈਂ ਸਾਰੀ ਜ਼ਿੰਦਗੀ ਪੈਸੇ ਲਈ ਕੰਮ ਕਰਾਂਗਾ। ਤਿਆਰ ਹੋ ਜਾਓ ਦੋਸਤੋ, ਕਿਉਂਕਿ ਅੱਗੇ ਅਸੀਂ ਸਿੱਖਾਂਗੇ ਉਹ ਪੰਜ ਸ਼ਕਤੀਸ਼ਾਲੀ ਰਾਜ਼ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦੀ ਜ਼ਿੰਦਗੀ ਬਦਲੀ ਹੈ ਅਤੇ ਅੱਜ ਇਹ ਤੁਹਾਡੀ ਵੀ ਬਦਲ ਸਕਦੇ ਹਨ। ਚਲੋ ਸਿੱਖਦੇ ਹਾਂ ਪੈਸੇ ਤੋਂ ਪੈਸਾ ਕਮਾਉਣਾ। ਨੰਬਰ ਇੱਕ, ਪੈਸਾ ਤੁਹਾਡੇ ਸਮੇਂ ਤੋਂ ਨਹੀਂ, ਤੁਹਾਡੇ ਸਿਸਟਮ ਤੋਂ ਕਮਾਈ ਕਰਦਾ ਹੈ। ਦੋਸਤੋ, ਅਸੀਂ ਸਾਰੀ ਜ਼ਿੰਦਗੀ ਕੰਮ ਕਰਦੇ ਰਹਿੰਦੇ ਹਾਂ। ਸਵੇਰੇ ਉੱਠੋ, ਨੌਕਰੀ, ਧੰਦਾ, ਮਿਹਨਤ, ਥਕਾਵਟ, ਫਿਰ ਘਰ ਆਓ। ਪਰ ਸਵਾਲ ਇਹ ਹੈ, ਇਹ ਸਾਰਾ ਕੁਝ ਅਸੀਂ ਕਿਉਂ ਕਰਦੇ ਹਾਂ? ਸਿਰਫ ਪੈਸਾ ਕਮਾਉਣ ਲਈ, ਹੈ ਨਾ? ਪਰ ਇਹ ਮਿਹਨਤ ਕਦ ਤੱਕ? ਜਦ ਤੱਕ ਸਿਹਤ ਹੈ, ਜਦ ਤੱਕ ਤਾਕਤ ਹੈ, ਜਦ ਤੱਕ ਉਮੀਦ ਹੈ। ਫਿਰ ਬਾਅਦ ਵਿੱਚ ਕੀ ਪੈਸਾ ਤੁਹਾਡੇ ਲਈ ਕਮਾਈ ਕਰੇਗਾ ਜਾਂ ਤੁਸੀਂ ਆਪਣੇ ਬੁਢਾਪੇ ਵਿੱਚ ਵੀ ਪੈਸੇ ਦੇ ਪਿੱਛੇ ਭੱਜਦੇ ਰਹੋਗੇ? ਸੱਚ ਇਹ ਹੈ ਕਿ ਪੈਸਾ ਤੁਹਾਡੇ ਸਮੇਂ ਤੋਂ ਨਹੀਂ ਬਣਦਾ, ਪੈਸਾ ਉਸ ਸਿਸਟਮ ਤੋਂ ਬਣਦਾ ਹੈ ਜਿਸ ਵਿੱਚ ਤੁਸੀਂ ਪੈਸਾ ਲਗਾਉਂਦੇ ਹੋ। ਧਿਆਨ ਨਾਲ ਸੁਣੋ, ਤੁਹਾਡਾ ਸਮਾਂ ਸਿਰਫ ਚੌਵੀ ਘੰਟੇ ਹੈ, ਪਰ ਸਿਸਟਮ ਚੌਵੀ ਘੰਟੇ ਤੋਂ ਵੱਧ ਕੰਮ ਕਰ ਸਕਦਾ ਹੈ। ਤੁਹਾਡੀ ਬਾਡੀ ਥੱਕਦੀ ਹੈ, ਪਰ ਸਿਸਟਮ ਕਦੇ ਨਹੀਂ ਥੱਕਦਾ। ਤੁਸੀਂ ਸਾਰੀ ਜ਼ਿੰਦਗੀ ਪੈਸੇ ਲਈ ਕੰਮ ਨਹੀਂ ਕਰ ਸਕਦੇ, ਪਰ ਤੁਹਾਡਾ ਸਿਸਟਮ ਤੁਹਾਡੇ ਲਈ ਕਮਾਈ ਕਰ ਸਕਦਾ ਹੈ। ਅੱਛਾ, ਸਿਸਟਮ ਹੁੰਦਾ ਕੀ ਹੈ? ਸਿਸਟਮ ਮਤਲਬ ਉਹ ਜਗ੍ਹਾ, ਉਹ ਤਰੀਕਾ, ਉਹ ਨਿਵੇਸ਼ ਜਿੱਥੇ ਇੱਕ ਵਾਰੀ ਤੁਹਾਡਾ ਪੈਸਾ ਲੱਗੇ, ਫਿਰ ਉਹ ਵਾਰ-ਵਾਰ ਤੁਹਾਡੇ ਲਈ ਪੈਸਾ ਲੈ ਕੇ ਆਵੇ। ਉਦਾਹਰਣ, ਤੁਸੀਂ ਨੌਕਰੀ ਕਰਦੇ ਹੋ, ਇਹ ਹੈ ਐਕਟਿਵ ਇਨਕਮ। ਤੁਸੀਂ ਪੈਸਾ ਬਿਜ਼ਨਸ ਸਿਸਟਮਸ ਵਿੱਚ ਲਗਾਉਂਦੇ ਹੋ, ਇਹ ਹੈ ਪੈਸਿਵ ਇਨਕਮ। ਐਕਟਿਵ ਇਨਕਮ ਤੁਹਾਡਾ ਸਮਾਂ ਖਾਂਦੀ ਹੈ, ਪੈਸਿਵ ਇਨਕਮ ਤੁਹਾਡਾ ਭਵਿੱਖ ਬਣਾਉਂਦੀ ਹੈ। ਸਾਡੀ ਗਲਤੀ ਕੀ ਹੈ? ਅਸੀਂ ਸਾਰੀ ਜ਼ਿੰਦਗੀ ਐਕਟਿਵ ਇਨਕਮ ਦੇ ਪਿੱਛੇ ਦੌੜਦੇ ਰਹੇ, ਬਿਨਾਂ ਇਹ ਸੋਚੇ ਕਿ ਜ਼ਿੰਦਗੀ ਵਿੱਚ ਇੱਕ ਹੋਰ ਆਮਦਨ ਦਾ ਰਾਹ ਵੀ ਬਣਾਉਣਾ ਪੈਂਦਾ ਹੈ। ਸਿਆਣਾ ਮਨੁੱਖ ਇਹ ਕਰਦਾ ਹੈ, ਉਹ ਦੋਵਾਂ ਰਸਤਿਆਂ ਨਾਲ ਕਮਾਉਂਦਾ ਹੈ, ਮਿਹਨਤ ਨਾਲ ਤੇ ਦਿਮਾਗ ਨਾਲ। ਤੁਹਾਨੂੰ ਬਹੁਤ ਵੱਡਾ ਸਿਸਟਮ ਨਹੀਂ ਬਣਾਉਣਾ, ਨਾ ਹੀ ਲੱਖਾਂ ਦੀ ਲੋੜ ਹੈ। ਸਿਸਟਮ ਛੋਟੇ ਤੋਂ ਬਣਦਾ ਹੈ। ਹਰ ਮਹੀਨੇ ਇਕੱਠਾ ਹੋਣ ਵਾਲਾ ਨਿਵੇਸ਼ ਅਤੇ ਇੱਕ ਛੋਟਾ ਸਾਈਡ ਬਿਜ਼ਨਸ। ਇੱਕ ਵਾਰੀ ਲਗਾਇਆ ਪੈਸਾ ਵਾਰ-ਵਾਰ ਕਮਾਈ ਦੇ ਕੇ ਜਾਏ, ਇਹ ਹੈ ਸਿਸਟਮ। ਯਾਦ ਰੱਖੋ, ਪੈਸਾ ਤੁਹਾਡੇ ਲਈ ਮਿਹਨਤ ਕਰਕੇ ਕਮਾਉਂਦਾ ਹੈ, ਪਰ ਤੁਹਾਡਾ ਸਿਸਟਮ ਚੁੱਪਚਾਪ ਬਿਨਾਂ ਹਾਜ਼ਰ ਹੋਏ ਤੁਹਾਡੇ ਲਈ ਕਮਾਈ ਕਰਵਾਉਂਦਾ ਹੈ। ਪੈਸਾ ਉਹਨਾਂ ਲਈ ਦੌੜਦਾ ਹੈ ਜੋ ਆਪਣੀ ਕਮਾਈ ਨੂੰ ਦੌੜਾਉਣਾ ਸਿੱਖ ਲੈਂਦੇ ਹਨ।
ਇਸ ਲਈ ਅੱਜ ਤੋਂ ਮਿਹਨਤ ਬੰਦ ਨਹੀਂ ਕਰਨੀ, ਪਰ ਸਿਰਫ ਮਿਹਨਤ ਨਾਲ ਕਮਾਉਣਾ ਵੀ ਨਹੀਂ। ਤੁਸੀਂ ਐਕਟਿਵ ਇਨਕਮ ਨਾਲ ਪੈਸਾ ਬਣਾਓ, ਫਿਰ ਉਸ ਪੈਸੇ ਨੂੰ ਸਿਸਟਮ ਵਿੱਚ ਲਗਾਓ। ਅੱਜ ਤੋਂ ਤੁਹਾਡੀ ਕਮਾਈ ਦਾ ਇੱਕ ਹਿੱਸਾ ਤੁਹਾਡੀ ਜ਼ਿੰਦਗੀ ਦਾ ਸਿਸਟਮ ਬਣਾਉਣ ਵਿੱਚ ਲੱਗਣਾ ਚਾਹੀਦਾ ਹੈ, ਕਿਉਂਕਿ ਜਦ ਤੱਕ ਤੁਹਾਡਾ ਪੈਸਾ ਤੁਹਾਡੇ ਲਈ ਕੰਮ ਨਹੀਂ ਕਰਦਾ, ਤਦ ਤੱਕ ਤੁਸੀਂ ਅਮੀਰੀ ਸਿਰਫ ਸੋਚ ਵਿੱਚ ਰੱਖੋਗੇ, ਅਸਲ ਜ਼ਿੰਦਗੀ 'ਚ ਨਹੀਂ। ਸਿਸਟਮ ਬਣਾਓ ਅਤੇ ਪੈਸੇ ਤੋਂ ਪੈਸਾ ਕਮਾਉਣਾ ਸਿੱਖੋ। ਨੰਬਰ ਦੋ, ਤੇਜ਼ ਨਹੀਂ, ਸਹੀ ਫੈਸਲਾ ਅਮੀਰ ਬਣਾਉਂਦਾ ਹੈ। ਦੋਸਤੋ, ਅਸੀਂ ਸਭ ਜ਼ਿੰਦਗੀ ਵਿੱਚ ਤੇਜ਼ੀ ਚਾਹੁੰਦੇ ਹਾਂ। ਤੇਜ਼ੀ ਨਾਲ ਕਮਾਈ, ਤੇਜ਼ੀ ਨਾਲ ਰਿਜ਼ਲਟ, ਤੇਜ਼ੀ ਨਾਲ ਅਮੀਰ ਬਣ ਜਾਣਾ। ਪਰ ਸੱਚ ਇਹ ਨਹੀਂ ਕਿ ਤੇਜ਼ੀ ਅਮੀਰ ਬਣਾਉਂਦੀ ਹੈ। ਅਸਲ ਸੱਚ ਹੈ ਕਿ ਅਮੀਰ ਹੋਣ ਲਈ ਤੇਜ਼ ਨਹੀਂ, ਸਹੀ ਫੈਸਲਾ ਚਾਹੀਦਾ ਹੈ। ਸੋਚੋ, ਕਿੰਨੇ ਲੋਕ ਤੁਰੰਤ ਪੈਸਾ ਚਾਹੁੰਦੇ ਹਨ, ਕੁਇਕ ਪ੍ਰੋਫਿਟ ਸਕੀਮਜ਼ ਵਿੱਚ ਦੌੜ ਪੈਂਦੇ ਹਨ ਤੇ ਫਿਰ ਨਾ ਪੈਸਾ ਬਣਦਾ ਹੈ, ਨਾ ਸਿਸਟਮ ਬਣਦਾ ਹੈ, ਨਾ ਭਵਿੱਖ ਬਣਦਾ ਹੈ। ਅਸਲ ਸਿਆਣਪ ਇਹ ਨਹੀਂ ਕਿ ਜਲਦੀ ਕਮਾਈ ਕਰੀਏ। ਅਸਲ ਸਿਆਣਪ ਇਹ ਹੈ ਕਿ ਅਸੀਂ ਉਹ ਫੈਸਲੇ ਕਰੀਏ ਜਿਹੜੇ ਅੱਜ ਨਹੀਂ, ਸਾਰੀ ਜ਼ਿੰਦਗੀ ਲਈ ਕਮਾਈ ਲੈ ਕੇ ਆਉਣ। ਜ਼ਿੰਦਗੀ ਵਿੱਚ ਦੋ ਕਿਸਮ ਦੇ ਫੈਸਲੇ ਹੁੰਦੇ ਹਨ: ਤੇਜ਼ੀ ਵਾਲੇ ਫੈਸਲੇ, ਕੁਇਕ ਮਨੀ, ਸਹੀ ਫੈਸਲੇ, ਸਮਾਰਟ ਮਨੀ। ਕੁਇਕ ਮਨੀ ਹਮੇਸ਼ਾ ਉਤਾਰ ਚੜ੍ਹਾਅ ਦਿੰਦਾ ਹੈ, ਸਮਾਰਟ ਮਨੀ ਹਮੇਸ਼ਾ ਵੱਧਦਾ ਹੈ, ਚਾਹੇ ਹੌਲੀ ਹੀ ਕਿਉਂ ਨਾ ਹੋਵੇ। ਇਸੇ ਕਰਕੇ ਅਮੀਰ ਲੋਕ ਨੁਕਸਾਨ ਵੀ ਸਹੀ ਥਾਂ ਕਰਦੇ ਹਨ। ਉਹ ਜਲਦੀ ਲਾਭ ਨਹੀਂ ਲੱਭਦੇ, ਉਹ ਪੱਕਾ ਲਾਭ ਲੱਭਦੇ ਹਨ। ਤੁਹਾਨੂੰ ਇਹ ਸਿੱਖਣਾ ਹੈ ਕਿ ਪੈਸਾ ਅੱਜ ਨਹੀਂ ਚਾਹੀਦਾ, ਪੈਸਾ ਹਰ ਮਹੀਨੇ, ਹਰ ਸਾਲ ਚਾਹੀਦਾ ਹੈ। ਅਸਲ ਅਮੀਰੀ ਉਹ ਹੈ ਜੋ ਰਿਪੀਟ ਹੁੰਦੀ ਰਵੇ। ਜਦ ਤੁਸੀਂ ਸਹੀ ਫੈਸਲੇ ਕਰਦੇ ਹੋ ਤਾਂ ਪੈਸਾ ਸਿਸਟਮ ਵਿੱਚ ਲੱਗਦਾ ਹੈ। ਇਹਨਾਂ ਸਭ ਵਿੱਚ ਸਮਾਂ ਲੱਗਦਾ ਹੈ, ਪਰ ਇਹ ਇੱਕ ਵਾਰੀ ਬਣ ਜਾਂਦੇ ਹਨ, ਫਿਰ ਰੁਕਦੇ ਨਹੀਂ। ਇਹੀ ਫਰਕ ਹੈ। ਆਮ ਲੋਕ ਜਲਦੀ ਨਤੀਜਾ ਚਾਹੁੰਦੇ ਹਨ, ਅਮੀਰ ਸਹੀ ਨਤੀਜਾ ਚਾਹੁੰਦੇ ਹਨ। ਹੁਣ ਇੱਕ ਗੱਲ ਬਹੁਤ ਧਿਆਨ ਨਾਲ ਸੁਣਿਓ। ਜੋ ਪੈਸਾ ਜਲਦੀ ਆਉਂਦਾ ਹੈ, ਉਹ ਜਲਦੀ ਚਲਾ ਜਾਂਦਾ ਹੈ, ਪਰ ਜੋ ਪੈਸਾ ਹੌਲੀ ਆਉਂਦਾ ਹੈ, ਉਹ ਸਾਰੀ ਜ਼ਿੰਦਗੀ ਆਉਂਦਾ ਰਹਿੰਦਾ ਹੈ। ਸਾਨੂੰ ਇਹ ਫੈਸਲਾ ਸਿੱਖਣਾ ਪਏਗਾ। ਪੈਸਾ ਜਿੱਥੇ ਵੱਧਦਾ ਹੈ, ਉੱਥੇ ਪੈਸਾ ਰੁਕਣਾ ਚਾਹੀਦਾ ਹੈ। ਜਿੱਥੇ ਸਿਰਫ ਖਰਚੇ ਹਨ, ਉੱਥੇ ਪੈਸਾ ਭੱਜ ਜਾਣਾ ਚਾਹੀਦਾ ਹੈ। ਅਸੀਂ ਅੱਜ ਤੱਕ ਇਹ ਉਲਟ ਕਰਦੇ ਆਏ ਹਾਂ। ਜਿੱਥੇ ਖਰਚਾ ਸੀ, ਉੱਥੇ ਪੈਸਾ ਰੁਕਿਆ। ਜਿੱਥੇ ਨਿਵੇਸ਼ ਸੀ, ਉੱਥੇ ਡਰ ਕੇ ਹਟ ਗਏ। ਯਾਦ ਰੱਖੋ, ਅਮੀਰੀ ਮਿਹਨਤ ਨਾਲ ਨਹੀਂ, ਸਹੀ ਫੈਸਲਿਆਂ ਨਾਲ ਬਣਦੀ ਹੈ। ਜਦ ਤੁਸੀਂ ਸਹੀ ਫੈਸਲਾ ਲੈਂਦੇ ਹੋ ਤਾਂ ਤੁਹਾਡਾ ਪੈਸਾ ਰੁਕਦਾ ਨਹੀਂ, ਉਹ ਹਰ ਸਾਲ ਵੱਧਦਾ ਹੈ। ਅਤੇ ਜਦ ਪੈਸਾ ਵੱਧਦਾ ਹੈ ਤਾਂ ਭਵਿੱਖ ਸੁਰੱਖਿਅਤ ਬਣਦਾ ਹੈ।
ਅੱਜ ਤੋਂ ਨਵਾਂ ਨਿਯਮ ਹੈ ਕਿ ਪੈਸਾ ਮੇਰੇ ਲਈ ਕੰਮ ਕਰੇਗਾ, ਨਾ ਕਿ ਮੈਂ ਸਾਰੀ ਜ਼ਿੰਦਗੀ ਪੈਸੇ ਲਈ ਕੰਮ ਕਰਾਂਗਾ। ਇਹੀ ਹੈ ਸਿਆਣਪ, ਇਹੀ ਹੈ ਅਮੀਰੀ ਅਤੇ ਇਹੀ ਹੈ ਪੈਸੇ ਤੋਂ ਪੈਸਾ ਕਮਾਉਣਾ। ਨੰਬਰ ਤਿੰਨ, ਖਰਚਾ ਨਹੀਂ, ਨਿਵੇਸ਼ ਜੀਵਨ ਬਦਲਦਾ ਹੈ। ਦੋਸਤੋ, ਅਸੀਂ ਸਾਰੇ ਪੈਸਾ ਖਰਚਦੇ ਹਾਂ, ਕੋਈ ਫੋਨ ਤੇ, ਕੋਈ ਕੱਪੜਿਆਂ ਤੇ, ਕੋਈ ਸ਼ੌਕਾਂ ਤੇ। ਇਹ ਖਰਚੇ ਸਾਨੂੰ ਖੁਸ਼ੀ ਤਾਂ ਦੇ ਜਾਂਦੇ ਹਨ, ਪਰ ਕੀ ਇਹ ਖੁਸ਼ੀ ਕੱਲ੍ਹ ਨੂੰ ਪੈਸਾ ਲੈ ਕੇ ਆਉਂਦੀ ਹੈ? ਸੋਚੋ ਜ਼ਰਾ, ਤੁਸੀਂ ਇੱਕ ਫੋਨ ਖਰੀਦਦੇ ਹੋ ਵੀਹ ਹਜ਼ਾਰ ਦਾ, ਇੱਕ ਸਾਲ ਬਾਅਦ ਉਸ ਦੀ ਕੀਮਤ ਕੀ? ਅੱਠ ਹਜ਼ਾਰ, ਸੱਤ ਹਜ਼ਾਰ? ਉਹ ਘਟਦਾ ਰਹਿੰਦਾ ਹੈ। ਇਹ ਖਰਚਾ ਹੈ। ਪਰ ਜੇ ਤੁਸੀਂ ਉਹੀ ਵੀਹ ਹਜ਼ਾਰ ਕਿਸੇ ਨਿਵੇਸ਼ ਵਿੱਚ ਲਗਾਓ, ਤਾਂ ਇੱਕ ਸਾਲ ਬਾਅਦ ਉਹ ਘਟਦਾ ਨਹੀਂ, ਉਹ ਵੱਧਦਾ ਹੈ। ਇਹ ਹੈ ਨਿਵੇਸ਼। ਇਹ ਦੋਵਾਂ ਵਿੱਚ ਫਰਕ ਛੋਟਾ ਹੈ, ਪਰ ਜ਼ਿੰਦਗੀ ਵਿੱਚ ਨਤੀਜੇ ਬਹੁਤ ਵੱਡੇ ਹਨ। ਖਰਚਾ ਵਰਤਣ ਨਾਲ ਮੁੱਕ ਜਾਂਦਾ ਹੈ, ਨਿਵੇਸ਼ ਇੱਕ ਵਾਰੀ ਲੱਗਦਾ ਹੈ, ਪਰ ਕਈ ਵਾਰੀ ਆਮਦਨ ਲਿਆਉਂਦਾ ਹੈ। ਅਸੀਂ ਜ਼ਿੰਦਗੀ ਭਰ ਪੈਸੇ ਨੂੰ ਖਪਾਉਂਦੇ ਰਹਿੰਦੇ ਹਾਂ, ਪਰ ਨਿਵੇਸ਼ ਪੈਸੇ ਨੂੰ ਕਮਾਉਂਦਾ ਰਹਿੰਦਾ ਹੈ। ਸਾਡੇ ਘਰਾਂ ਵਿੱਚ ਇੱਕ ਗਲਤ ਸਿੱਖਿਆ ਚੱਲੀ ਰਹੀ, ਪੈਸਾ ਬਚਾ ਕੇ ਰੱਖੋ, ਪਰ ਕਦੇ ਕਿਸੇ ਨੇ ਨਹੀਂ ਕਿਹਾ ਪੈਸਾ ਲਗਾ ਕੇ ਵਧਾਓ। ਬਟੂਏ ਵਿੱਚ ਪਿਆ ਪੈਸਾ, ਬੈਂਕ ਵਿੱਚ ਪਿਆ ਪੈਸਾ, ਸੇਵਿੰਗਸ ਵਜੋਂ ਪਿਆ ਪੈਸਾ, ਇਹ ਸੁਰੱਖਿਅਤ ਤਾਂ ਜ਼ਰੂਰ ਹੈ, ਪਰ ਕਮਾਈ ਨਹੀਂ ਕਰਦਾ। ਇਹ ਇੱਕ ਬੇਰੋਜ਼ਗਾਰ ਕਰਮਚਾਰੀ ਵਾਂਗੂ ਹੈ। ਜੇ ਤੁਸੀਂ ਉਸ ਨੂੰ ਨੌਕਰੀ ਨਹੀਂ ਲਾਓਗੇ ਤਾਂ ਉਹ ਬੈਠਾ ਹੀ ਰਹੇਗਾ, ਪਰ ਜਦ ਤੁਸੀਂ ਉਸੇ ਪੈਸੇ ਨੂੰ ਨਿਵੇਸ਼ ਵਿੱਚ ਲਗਾਉਂਦੇ ਹੋ ਤਾਂ ਉਹ ਤੁਹਾਡੇ ਲਈ ਕਮਾਈ ਲੈ ਕੇ ਆਉਂਦਾ ਰਹਿੰਦਾ ਹੈ। ਸੋਚੋ, ਜੇ ਹਰ ਮਹੀਨੇ ਇੱਕ ਛੋਟਾ ਹਿੱਸਾ ਤੁਸੀਂ ਨਿਵੇਸ਼ ਵਿੱਚ ਲਗਾਉਣਾ ਸ਼ੁਰੂ ਕਰੋ, ਕਿੰਨਾ ਛੋਟਾ ਵੀ ਹੋਵੇ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਤੁਹਾਡਾ ਪੈਸਾ ਵੱਧਦਾ ਰਹੇਗਾ ਅਤੇ ਤੁਹਾਡਾ ਭਵਿੱਖ ਤੁਹਾਡੇ ਇਸ ਫੈਸਲੇ ਦਾ ਇਨਾਮ ਖਾਂਦਾ ਰਹੇਗਾ।
ਨੰਬਰ ਚਾਰ, ਰਿਸਕ ਨਹੀਂ, ਨਾ ਸਮਝੀ ਖਤਰਨਾਕ ਹੈ। ਦੋਸਤੋ, ਪੈਸੇ ਦੀ ਦੁਨੀਆ ਵਿੱਚ ਇੱਕ ਗੱਲ ਸਭ ਤੋਂ ਵੱਧ ਡਰਾਉਂਦੀ ਹੈ, ਉਹ ਹੈ ਰਿਸਕ। ਲੋਕ ਕਹਿੰਦੇ ਹਨ ਕਿ ਪੈਸਾ ਇਨਵੈਸਟ ਨਾ ਕਰੀਂ, ਰਿਸਕ ਹੈ, ਬਿਜ਼ਨਸ ਨਾ ਕਰੀਂ, ਰਿਸਕ ਹੈ। ਪਰ ਸੱਚ ਇਹ ਹੈ ਕਿ ਰਿਸਕ ਇਨਵੈਸਟਮੈਂਟ ਵਿੱਚ ਨਹੀਂ ਹੁੰਦਾ। ਰਿਸਕ ਉਹ ਹੈ ਜਿਹੜੇ ਇਨਵੈਸਟ ਕਰਦੇ ਹਨ ਪਰ ਸਮਝਦੇ ਨਹੀਂ। ਨਾ ਸਮਝੀ ਹਰ ਖੇਤਰ ਵਿੱਚ ਖਤਰਨਾਕ ਹੁੰਦੀ ਹੈ। ਬਿਨਾਂ ਤੈਰਨਾ ਸਿੱਖੇ ਨਦੀ ਵਿੱਚ ਛਾਲ ਮਾਰਨਾ ਖਤਰਨਾਕ ਹੈ। ਪਰ ਇਸ ਦਾ ਇਹ ਮਤਲਬ ਨਹੀਂ ਕਿ ਨਦੀ ਖਤਰਨਾਕ ਹੈ। ਖਤਰਾ ਅਗਿਆਨਤਾ ਦਾ ਹੈ। ਤੁਸੀਂ ਗੱਡੀ ਚਲਾਉਂਦੇ ਹੋ, ਪਰ ਗੱਡੀ ਖਤਰਨਾਕ ਨਹੀਂ ਹੁੰਦੀ, ਗਲਤ ਡਰਾਈਵਰ ਖਤਰਨਾਕ ਹੁੰਦਾ ਹੈ। ਇਸੇ ਤਰ੍ਹਾਂ ਇਨਵੈਸਟਮੈਂਟ ਖਤਰਨਾਕ ਨਹੀਂ ਹੁੰਦੀ, ਬਿਨਾਂ ਸਿੱਖੇ ਇਨਵੈਸਟਮੈਂਟ ਖਤਰਨਾਕ ਹੁੰਦੀ ਹੈ। ਯਾਦ ਰੱਖੋ, ਇਹ ਲਕੀਰ ਦਾ ਫਕੀਰ ਸੱਚ ਹੈ ਕਿ ਰਿਸਕ ਉਹੀ ਲੈਂਦਾ ਹੈ ਜੋ ਸਮਝਣਾ ਨਹੀਂ ਚਾਹੁੰਦਾ। ਅਮੀਰ ਲੋਕ ਇਨਵੈਸਟ ਕਰਨ ਤੋਂ ਨਹੀਂ ਡਰਦੇ, ਉਹ ਗਲਤ ਇਨਵੈਸਟ ਕਰਨ ਤੋਂ ਡਰਦੇ ਹਨ, ਕਿਉਂਕਿ ਉਹ ਰਿਸਕ ਲੈਣ ਤੋਂ ਪਹਿਲਾਂ ਗਿਆਨ ਲੈਂਦੇ ਹਨ। ਆਮ ਲੋਕ ਕਹਿੰਦੇ ਹਨ ਕਿ ਜੇ ਪੈਸਾ ਡੁੱਬ ਗਿਆ ਤਾਂ? ਅਮੀਰ ਲੋਕ ਕਹਿੰਦੇ ਹਨ ਕਿ ਜੇ ਗਿਆਨ ਹੋਵੇ ਤਾਂ ਡੁੱਬੇਗਾ ਕਿਵੇਂ?
ਅਸੀਂ ਕਦੇ-ਕਦੇ ਸਿਰਫ ਦੂਜਿਆਂ ਨੂੰ ਦੇਖ ਕੇ ਪੈਸਾ ਲਗਾ ਦਿੰਦੇ ਹਾਂ। ਕਿਸੇ ਨੇ ਸਟਾਕ ਲਿਆ, ਅਸੀਂ ਵੀ ਲੈ ਲਿਆ। ਕਿਸੇ ਨੇ ਕ੍ਰਿਪਟੋ ਖਰੀਦੀ, ਅਸੀਂ ਵੀ ਖਰੀਦ ਲਈ। ਕਿਸੇ ਨੇ ਬਿਜ਼ਨਸ ਵਿੱਚ ਪੈਸਾ ਲਾਇਆ, ਅਸੀਂ ਵੀ ਲਾ ਦਿੱਤਾ। ਪਰ ਕਦੇ ਸੋਚਿਆ ਕਿ ਅਸੀਂ ਜਾਣਦੇ ਹਾਂ ਕਿ ਕੰਮ ਕਿਵੇਂ ਕਰਦਾ ਹੈ? ਕੀ ਅਸੀਂ ਜਾਣਦੇ ਹਾਂ ਕਿ ਰਿਸਕ ਕਿੱਥੇ ਹੈ? ਕੀ ਅਸੀਂ ਜਾਣਦੇ ਹਾਂ ਕਿ ਵਕਤ ਕਿੰਨਾ ਚਾਹੀਦਾ ਹੈ? ਜੇ ਜਵਾਬ ਨਹੀਂ ਹੈ, ਤਾਂ ਰਿਸਕ ਇਨਵੈਸਟਮੈਂਟ ਵਿੱਚ ਨਹੀਂ, ਸਾਡੀ ਅਗਿਆਨਤਾ ਵਿੱਚ ਹੈ। ਇਨਵੈਸਟ ਕਰਨ ਤੋਂ ਪਹਿਲਾਂ ਤਿੰਨ ਗੱਲਾਂ ਸਿੱਖਣੀਆਂ ਜ਼ਰੂਰੀ ਹਨ: ਕਿੱਥੇ ਪੈਸਾ ਲਗਾਉਣਾ ਹੈ, ਕਿਉਂ ਲਗਾਉਣਾ ਹੈ ਤੇ ਕਿੰਨੇ ਸਮੇਂ ਲਈ ਲਗਾਉਣਾ ਹੈ। ਜਿਨ੍ਹਾਂ ਨੇ ਇਹ ਤਿੰਨ ਗੱਲਾਂ ਸਿੱਖ ਲਈਆਂ, ਉਹ ਖੇਡ ਜਿੱਤ ਗਏ। ਉਹ ਪੈਸੇ ਨੂੰ ਸਮਝਦੇ ਹਨ ਅਤੇ ਜਿੱਥੇ ਸਮਝ ਹੈ, ਉੱਥੇ ਰਿਸਕ ਨਹੀਂ। ਅੱਜ ਤੋਂ ਇਹ ਸੋਚ ਬਦਲੋ ਕਿ ਇਨਵੈਸਟਮੈਂਟ ਰਿਸਕੀ ਹੈ। ਇਨਵੈਸਟਮੈਂਟ ਬਿਨਾਂ ਗਿਆਨ ਦੇ ਰਿਸਕੀ ਹੈ। ਤੁਸੀਂ ਜੋ ਵੀ ਕਰੋ, ਬਿਜ਼ਨਸ ਜਾਂ ਕੁਝ ਹੋਰ, ਸਭ ਕੁਝ ਸਿੱਖਣ ਨਾਲ ਸੇਫ ਹੋ ਜਾਂਦਾ ਹੈ। ਪੈਸਾ ਡਰ ਨਾਲ ਨਹੀਂ ਵੱਧਦਾ, ਪੈਸਾ ਗਿਆਨ ਨਾਲ ਵੱਧਦਾ ਹੈ। ਇਸ ਲਈ ਅੱਜ ਦਾ ਨਵਾਂ ਨਿਯਮ ਕਿ ਮੈਂ ਰਿਸਕ ਨਹੀਂ ਲਵਾਂਗਾ, ਮੈਂ ਸਹੀ ਤਿਆਰੀ ਨਾਲ ਕਮਾਈ ਕਰਾਂਗਾ। ਇਹ ਸਿਆਣਪ, ਇਹ ਸਮਝ, ਇਹ ਗਿਆਨ ਹੀ ਪੈਸੇ ਤੋਂ ਪੈਸਾ ਕਮਾਉਣ ਦਾ ਸੱਚਾ ਰਾਹ ਹੈ। ਨੰਬਰ ਪੰਜ, ਪੈਸਾ ਤੁਹਾਡੇ ਸਮੇਂ ਦੀ ਨਹੀਂ, ਤੁਹਾਡੀਆਂ ਆਦਤਾਂ ਦੀ ਕਮਾਈ ਹੈ। ਦੋਸਤੋ, ਅਸੀਂ ਜੀਵਨ ਵਿੱਚ ਬਹੁਤ ਸਾਰੇ ਫੈਸਲੇ ਲੈਂਦੇ ਹਾਂ, ਪਰ ਸਭ ਤੋਂ ਵੱਡਾ ਫੈਸਲਾ ਹਰ ਰੋਜ਼ ਸਾਡੀਆਂ ਆਦਤਾਂ ਲੈਂਦੀਆਂ ਹਨ। ਅਸੀਂ ਕਮਾਉਂਦੇ ਕਿੰਨਾ ਹਾਂ, ਇਹ ਜ਼ਰੂਰੀ ਨਹੀਂ, ਅਸੀਂ ਕਮਾਈ ਨੂੰ ਚਲਾਉਂਦੇ ਕਿਵੇਂ ਹਾਂ, ਇਹ ਜ਼ਰੂਰੀ ਹੈ। ਪੈਸਾ ਜ਼ਿੰਦਗੀ ਵਿੱਚ ਅਚਾਨਕ ਨਹੀਂ ਆ ਜਾਂਦਾ। ਪੈਸਾ ਆਦਤਾਂ ਦੇ ਨਾਲ ਬਣਦਾ ਹੈ। ਤੁਸੀਂ ਇੱਕ ਮਹੀਨੇ ਬਹੁਤ ਕਮਾ ਸਕਦੇ ਹੋ, ਪਰ ਜੇ ਤੁਹਾਡੀਆਂ ਆਦਤਾਂ ਕਮਜ਼ੋਰ ਹਨ, ਤਾਂ ਉਹ ਪੈਸਾ ਵੀ ਰੁਕਦਾ ਨਹੀਂ, ਜਿਵੇਂ ਰੇਤ ਹੱਥਾਂ ਵਿੱਚੋਂ ਫਿਸਲ ਜਾਂਦੀ ਹੈ। ਅਸੀਂ ਕਦੇ ਸੋਚਦੇ ਹੀ ਨਹੀਂ ਕਿ ਪੈਸਾ ਖਰਚ ਕਰਨ ਦੀ ਆਦਤ ਕਿੱਥੋਂ ਆਈ, ਕਿਉਂ ਹਰ ਤਨਖਾਹ ਖਰਚ ਹੋ ਜਾਂਦੀ ਹੈ, ਕਿਉਂ ਜੇਬ ਵਿੱਚ ਪੈਸਾ ਆਏ ਤਾਂ ਮਨ ਲੱਗਦਾ ਨਹੀਂ ਰੋਕਣ ਵਿੱਚ। ਇਹ ਸਾਰੇ ਸਵਾਲ ਇੱਕ ਹੀ ਜਵਾਬ ਮੰਗਦੇ ਹਨ ਕਿ ਆਦਤਾਂ ਬਦਲੋ, ਜ਼ਿੰਦਗੀ ਬਦਲ ਜਾਏਗੀ। ਅਮੀਰ ਬਣਨ ਲਈ ਵੱਡੀ ਕਮਾਈ ਨਹੀਂ ਚਾਹੀਦੀ, ਵੱਡੀਆਂ ਆਦਤਾਂ ਚਾਹੀਦੀਆਂ ਹਨ। ਆਦਤ ਬਚਤ ਦੀ, ਆਦਤ ਨਿਵੇਸ਼ ਦੀ, ਆਦਤ ਸਿੱਖਣ ਦੀ, ਆਦਤ ਪੈਸੇ ਨੂੰ ਵਧਾਉਣ ਦੀ। ਅੱਜ ਪੈਸੇ ਨੂੰ ਹੱਥੋਂ ਫਿਸਲਣ ਤੋਂ ਬਚਾਉਣ ਲਈ ਸਾਨੂੰ ਇੱਕ ਨਵੀਂ ਸੋਚ ਬਣਾਉਣੀ ਚਾਹੀਦੀ ਹੈ। ਕਮਾਈ ਦਾ ਇੱਕ ਹਿੱਸਾ ਤੁਰੰਤ ਨਿਵੇਸ਼ ਹੋਵੇ, ਇੱਕ ਹਿੱਸਾ ਜ਼ਰੂਰੀ ਖਰਚਿਆਂ ਵਿੱਚ ਜਾਵੇ ਅਤੇ ਇੱਕ ਹਿੱਸਾ ਸਿੱਖਣ ਵਿੱਚ ਲੱਗੇ। ਲੋਕ ਚਾਹੁੰਦੇ ਤਾਂ ਹਨ ਕਿ ਉਹ ਅਮੀਰ ਬਣ ਜਾਣ, ਪਰ ਉਹ ਆਦਤਾਂ ਨਹੀਂ ਬਣਾਉਂਦੇ ਜੋ ਅਮੀਰ ਬਣਾਉਂਦੀਆਂ ਹਨ। ਸੌਖਾ ਰਾਹ ਚਾਹੁੰਦੇ ਹਨ, ਪਰ ਸੌਖੀਆਂ ਆਦਤਾਂ ਨਹੀਂ ਪਾਲਦੇ। ਯਾਦ ਰੱਖੋ, ਅਮੀਰ ਆਦਤਾਂ ਨਾਲ ਬਣੇ ਹਨ, ਕਿਸਮਤ ਨਾਲ ਨਹੀਂ। ਹਰ ਦਿਨ ਜਦ ਤੁਸੀਂ ਇੱਕ ਛੋਟੀ ਆਦਤ ਬਣਾਉਂਦੇ ਹੋ, ਤਾਂ ਤੁਸੀਂ ਆਪਣੇ ਭਵਿੱਖ ਵਿੱਚ ਨਿਵੇਸ਼ ਕਰਦੇ ਹੋ। ਜਿਵੇਂ ਤਨਖਾਹ ਮਿਲੇ ਤਾਂ ਸਭ ਤੋਂ ਪਹਿਲਾਂ ਦਸ ਤੋਂ ਵੀਹ ਪਰਸੈਂਟ ਨਿਵੇਸ਼ ਹੋਵੇ। ਬਿਨਾਂ ਸੋਚੇ ਸਮਝੇ ਖਰੀਦ ਨਾ ਕਰਨਾ, ਰੋਜ਼ ਪੈਸੇ ਬਾਰੇ ਕੁਝ ਨਾ ਕੁਝ ਸਿੱਖਣਾ, ਲਾਲਚ ਤੇ ਡਰ ਵਿੱਚ ਫੈਸਲੇ ਨਾ ਕਰਨਾ, ਬਚਤ ਨੂੰ ਸੇਵਿੰਗ ਨਹੀਂ, ਨਿਵੇਸ਼ ਬਣਾਉਣਾ। ਇਹ ਛੋਟੀਆਂ ਆਦਤਾਂ ਹਨ, ਪਰ ਇਹ ਅਮੀਰੀ ਦੇ ਦਰਵਾਜ਼ੇ ਖੋਲ੍ਹ ਦਿੰਦੀਆਂ ਹਨ।
ਜੇ ਪੈਸੇ ਦੀ ਸੋਚ ਬਦਲ ਜਾਵੇ ਤਾਂ ਪੈਸੇ ਦੀ ਜ਼ਿੰਦਗੀ ਵੀ ਬਦਲ ਜਾਂਦੀ ਹੈ। ਅੱਜ ਤੁਸੀਂ ਸਹੀ ਆਦਤ ਸ਼ੁਰੂ ਕਰੋ ਤਾਂ ਕੱਲ੍ਹ ਉਹ ਆਦਤ ਤੁਹਾਡੇ ਲਈ ਕਮਾਈ ਕਰੇਗੀ। ਅੱਜ ਦਾ ਸਾਫ਼ ਅਤੇ ਸੱਚਾ ਨਿਯਮ ਕਿ ਤੁਹਾਡੀ ਆਮਦਨ ਤੁਹਾਡੇ ਹੱਥਾਂ ਵਿੱਚ ਨਹੀਂ, ਤੁਹਾਡੀਆਂ ਆਦਤਾਂ ਦੇ ਹੱਥਾਂ ਵਿੱਚ ਹੈ। ਜ਼ਿੰਦਗੀ ਦਾ ਬਦਲਾਅ ਵੱਡੇ ਕਦਮਾਂ ਨਾਲ ਨਹੀਂ ਆਉਂਦਾ, ਛੋਟੀਆਂ ਆਦਤਾਂ ਨਾਲ ਆਉਂਦਾ ਹੈ। ਜਿਹੜੀ ਆਦਤ ਪੈਸੇ ਨੂੰ ਰੋਕਣ ਨਹੀਂ ਦਿੰਦੀ, ਉਹ ਆਦਤ ਪੈਸੇ ਨੂੰ ਵਧਾਉਣ ਵੀ ਨਹੀਂ ਦਿੰਦੀ। ਆਪਣੇ ਆਪ ਨੂੰ ਅੱਜ ਤੋਂ ਇਹ ਵਚਨ ਦਿਓ ਕਿ ਮੈਂ ਛੋਟੀਆਂ ਆਦਤਾਂ ਨਾਲ ਵੱਡੀ ਅਮੀਰੀ ਬਣਾਵਾਂਗਾ। ਮੈਂ ਪੈਸਾ ਖਰਚ ਨਹੀਂ, ਪੈਸਾ ਵਧਾਉਣ ਵਾਲੀਆਂ ਆਦਤਾਂ ਰੱਖਾਂਗਾ। ਇਹੀ ਹੈ ਸੱਚਾ ਰਾਹ, ਇਹੀ ਹੈ ਸਿਆਣਪ ਅਤੇ ਇਹੀ ਹੈ ਪੈਸੇ ਤੋਂ ਪੈਸਾ ਕਮਾਉਣਾ। ਦੋਸਤੋ, ਹੁਣ ਤੱਕ ਤੁਸੀਂ ਪੈਸੇ ਬਾਰੇ ਉਹ ਸੱਚਾਈਆਂ ਜਾਣ ਲਈਆਂ ਹਨ ਜੋ ਬਹੁਤ ਲੋਕ ਸਾਰੀ ਜ਼ਿੰਦਗੀ ਨਹੀਂ ਸਿੱਖਦੇ। ਪਰ ਸੱਚ ਜਾਣਨਾ ਹੀ ਕਾਫੀ ਨਹੀਂ, ਉਸ ਸੱਚ ਨੂੰ ਜ਼ਿੰਦਗੀ ਵਿੱਚ ਲਾਗੂ ਕਰਨਾ ਹੀ ਅਸਲੀ ਬਦਲਾਵ ਹੁੰਦਾ ਹੈ। ਪੈਸਾ ਤੁਹਾਡੇ ਲਈ ਕੰਮ ਕਰੇ, ਇਹ ਖਿਆਲ ਸੁਣਨ ਵਿੱਚ ਸੌਖਾ ਹੈ, ਪਰ ਇਸ ਨੂੰ ਜ਼ਿੰਦਗੀ ਵਿੱਚ ਅਪਣਾਉਣ ਲਈ ਤੁਹਾਨੂੰ ਇੱਕ ਫੈਸਲਾ ਲੈਣਾ ਪਵੇਗਾ। ਨਾ ਕੱਲ੍ਹ, ਨਾ ਅਗਲੇ ਸਾਲ, ਪਰ ਇਹ ਹੈ ਅੱਜ। ਅੱਜ ਤੱਕ ਅਸੀਂ ਪੈਸੇ ਤੋਂ ਡਰਦੇ ਰਹੇ, ਕਦੇ ਖੋਣ ਦੇ ਡਰ ਨਾਲ, ਕਦੇ ਗਲਤੀਆਂ ਦੇ ਡਰ ਨਾਲ, ਕਦੇ ਲੋਕਾਂ ਦੀ ਸੋਚ ਦੇ ਡਰ ਨਾਲ। ਪਰ ਯਾਦ ਰੱਖੋ, ਜੋ ਡਰਦਾ ਹੈ ਉਹ ਕਮਾਈ ਨਹੀਂ ਕਰਦਾ, ਜੋ ਸਿੱਖਦਾ ਹੈ ਉਹ ਕਮਾਉਣਾ ਸ਼ੁਰੂ ਕਰ ਦਿੰਦਾ ਹੈ। ਅੱਜ ਤੁਸੀਂ ਪੈਸੇ ਕਮਾਉਣ ਦੇ ਨਵੇਂ ਨਿਯਮ ਸਿੱਖ ਲਏ। ਪੈਸਾ ਸਿਸਟਮ ਨਾਲ ਕਮਾਉਣ ਲੱਗਦਾ ਹੈ। ਸਹੀ ਫੈਸਲੇ ਸਾਰੀ ਜ਼ਿੰਦਗੀ ਕਮਾਈ ਬਣਾਉਂਦੇ ਹਨ। ਨਿਵੇਸ਼ ਖਰਚੇ ਨਹੀਂ, ਭਵਿੱਖ ਬਣਾਉਂਦੇ ਹਨ। ਰਿਸਕ ਨਹੀਂ, ਅਗਿਆਨਤਾ ਖਤਰਨਾਕ ਹੁੰਦੀ ਹੈ। ਆਦਤਾਂ ਅਮੀਰੀ ਬਣਾਉਂਦੀਆਂ ਹਨ। ਹੁਣ ਸਵਾਲ ਇਹ ਹੈ ਕਿ ਕੀ ਤੁਸੀਂ ਇਹ ਨਿਯਮ ਜ਼ਿੰਦਗੀ ਵਿੱਚ ਲਗਾਉਣ ਲਈ ਤਿਆਰ ਹੋ? ਹਰ ਹਫ਼ਤੇ, ਹਰ ਮਹੀਨੇ, ਹਰ ਸਾਲ ਤੁਹਾਡੇ ਸਹੀ ਫੈਸਲੇ ਤੁਹਾਡੀ ਕਮਾਈ ਨੂੰ ਵਧਾਉਣਗੇ। ਦੌਲਤ ਇੱਕੋ ਦਿਨ ਨਹੀਂ ਬਣਦੀ, ਪਰ ਦਿਨ-ਦਿਨ ਬਦਲਦੀ ਸੋਚ ਦੇ ਨਾਲ ਬਣਦੀ ਹੈ। ਆਪਣੇ ਆਪ ਨੂੰ ਇੱਕ ਵਚਨ ਦਿਓ ਕਿ ਮੈਂ ਸਿਰਫ ਕਮਾਉਣ ਲਈ ਨਹੀਂ, ਮੈਂ ਆਪਣੇ ਪੈਸੇ ਨੂੰ ਕਮਾਉਣ ਲਈ ਸਿੱਖਾਂਗਾ। ਬੈਂਕ ਵਿੱਚ ਪਿਆ ਪੈਸਾ, ਬਟੂਏ ਵਿੱਚ ਪਿਆ ਪੈਸਾ, ਬੇਵਕੂਫ ਖਰਚਿਆਂ ਵਿੱਚ ਖਰਚ ਪੈਸਾ, ਇਹ ਬੇਰੋਜ਼ਗਾਰ ਹਨ। ਇਹ ਸਾਰੇ ਕੰਮ ਤੇ ਲਾਓ, ਇਹਨਾਂ ਨੂੰ ਨਿਵੇਸ਼ ਵਿੱਚ ਭੇਜੋ, ਇਹਨਾਂ ਨੂੰ ਸਿਸਟਮ ਬਣਾਓ। ਤੁਸੀਂ ਕਿੰਨਾ ਕਮਾਉਂਦੇ ਹੋ ਇਸ ਦਾ ਕੋਈ ਮਤਲਬ ਨਹੀਂ, ਪਰ ਤੁਸੀਂ ਕਿੰਨਾ ਕਮਾਏ ਪੈਸੇ ਨੂੰ ਵਧਾਉਂਦੇ ਹੋ, ਇਹ ਅਮੀਰੀ ਹੈ। ਕਦੇ ਵੀ ਦੇਰ ਨਹੀਂ ਹੁੰਦੀ, ਤੁਸੀਂ ਅਠਾਰਾਂ ਸਾਲ ਦੇ ਹੋ ਜਾਂ ਪੰਜਾਹ ਸਾਲ ਦੇ। ਜੇ ਹੁਣ ਤੁਸੀਂ ਆਪਣਾ ਪੈਸਾ ਸਿਸਟਮ ਵਿੱਚ ਲਗਾ ਦਿੰਦੇ ਹੋ ਤਾਂ ਤੁਹਾਡਾ ਭਵਿੱਖ ਤੁਹਾਡੇ ਅੱਜ ਦੇ ਫੈਸਲੇ ਦਾ ਸਤਿਕਾਰ ਕਰੇਗਾ। ਪੈਸਾ ਤੁਹਾਡੇ ਲਈ ਕੰਮ ਕਰੇ, ਇਹ ਕਿਸਮਤ ਨਹੀਂ, ਇਹ ਚੋਣ ਹੈ ਅਤੇ ਅੱਜ ਤੁਸੀਂ ਉਹ ਚੋਣ ਕਰੋਗੇ। ਜ਼ਿੰਦਗੀ ਬਦਲਣ ਦੀ ਸ਼ੁਰੂਆਤ ਕਿਸੇ ਵੱਡੇ ਕਦਮ ਨਾਲ ਨਹੀਂ ਹੁੰਦੀ, ਇੱਕ ਛੋਟੇ ਨਿਵੇਸ਼ ਨਾਲ ਹੁੰਦੀ ਹੈ, ਇੱਕ ਨਵੀਂ ਆਦਤ ਨਾਲ ਹੁੰਦੀ ਹੈ, ਇੱਕ ਸਹੀ ਫੈਸਲੇ ਨਾਲ ਹੁੰਦੀ ਹੈ। ਅੱਜ ਤੋਂ ਤੁਸੀਂ ਸਿਰਫ ਕਮਾਉਣਾ ਨਹੀਂ, ਪੈਸੇ ਤੋਂ ਪੈਸਾ ਕਮਾਉਣਾ ਸਿੱਖੋਗੇ ਅਤੇ ਇਹੀ ਸੋਚ ਤੁਹਾਨੂੰ ਸਭ ਤੋਂ ਵੱਖਰਾ, ਸਭ ਤੋਂ ਸਿਆਣਾ, ਸਭ ਤੋਂ ਅਮੀਰ ਬਣਾ ਸਕਦੀ ਹੈ।
ਚਲੋ, ਜ਼ਿੰਦਗੀ ਦੇ ਇਸ ਨਵੇਂ ਸਫ਼ਰ ਦੀ ਸ਼ੁਰੂਆਤ ਹੁਣੇ ਕਰੀਏ। ਸਿਸਟਮ ਬਣਾਓ, ਨਿਵੇਸ਼ ਕਰੋ, ਸਿੱਖੋ, ਪੈਸੇ ਤੋਂ ਪੈਸਾ ਕਮਾਓ। ਤੁਹਾਡਾ ਭਵਿੱਖ ਤੁਹਾਡੀ ਉਡੀਕ ਕਰ ਰਿਹਾ ਹੈ।
ਦੋਸਤੋ, ਜੇ ਤੁਸੀਂ ਇਸ ਵੀਡੀਓ ਤੋਂ ਕੁਝ ਨਵਾਂ ਸਿੱਖਿਆ, ਜੇ ਪੈਸੇ ਨੂੰ ਵਧਾਉਣ ਦੀ ਇਹ ਸੋਚ ਤੁਹਾਡੇ ਦਿਮਾਗ ਨੂੰ ਛੂਈ, ਤਾਂ ਇਸ ਗਿਆਨ ਨੂੰ ਆਪਣੇ ਤੱਕ ਨਾ ਰੱਖੋ। ਹਰ ਉਹ ਇਨਸਾਨ ਜਿਹੜਾ ਮਿਹਨਤ ਕਰਦਾ ਹੈ, ਉਹ ਇਹ ਜਾਣਨ ਦੇ ਕਾਬਿਲ ਹੈ ਕਿ ਪੈਸਾ ਸਿਰਫ ਕਮਾਇਆ ਨਹੀਂ, ਸਹੀ ਤਰੀਕੇ ਨਾਲ ਲਗਾ ਕੇ ਵਧਾਇਆ ਵੀ ਜਾ ਸਕਦਾ ਹੈ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਸਮਾਂ ਆ ਗਿਆ ਹੈ ਸਿਰਫ ਪੈਸਾ ਕਮਾਉਣ ਦਾ ਨਹੀਂ, ਪਰ ਪੈਸੇ ਤੋਂ ਪੈਸਾ ਕਮਾਉਣ ਦਾ, ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਦੋਸਤ, ਰਿਸ਼ਤੇਦਾਰ ਜੋ ਪੂਰੀ ਜ਼ਿੰਦਗੀ ਮਿਹਨਤ ਕਰ ਰਹੇ ਹਨ, ਉਹ ਵੀ ਇਹ ਸਿਆਣਪ ਸਿੱਖਣ, ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਤੇ ਤੁਸੀਂ ਕੀ ਕੀ ਸਿੱਖਣਾ ਚਾਹੁੰਦੇ ਹੋ ਕਮਾਈ, ਨਿਵੇਸ਼ ਅਤੇ ਸਿਆਣਪ ਬਾਰੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ, ਕਿਉਂਕਿ ਤੁਹਾਡਾ ਇੱਕ ਕਮੈਂਟ ਸਾਡੇ ਅਗਲੇ ਕਦਮ ਦਾ ਰਾਹ ਖੋਲ੍ਹ ਦਿੰਦਾ ਹੈ। ਅਤੇ ਜੇ ਤੁਸੀਂ ਇਸ ਤਰ੍ਹਾਂ ਦੀ ਸਿੱਖਿਆ ਘਰ ਬੈਠੇ ਬਿਨਾਂ ਫਾਲਤੂ ਦੀ ਗੱਲਬਾਤ ਦੇ ਸਾਫ਼ ਭਾਸ਼ਾ ਵਿੱਚ ਸਿੱਖਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਤੁਹਾਡਾ ਇੱਕ ਸਬਸਕ੍ਰਾਈਬ ਸਾਡੇ ਲਈ ਸਭ ਤੋਂ ਵੱਡਾ ਸਪੋਰਟ ਹੈ।